ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਲਖਵੀਰ ਦੇ ਘਰੋਂ ਆ, ਪਿੰਡ ਮਾਨਵੀ ਬੜੀਆਂ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਵੀ ਬਾਈ ਨੂੰ ਦੋਸਤੋ ਮਾਨਸਾ ਆ ਗਈ। ਬਾਈ ਨੇ ਇੱਕ ਦੋਸਤੋ ਆਹ ਗੱਭਣ ਬੂਰੀ ਝੋਟੀ ਸੇਲ ਕਰਨੀ ਆ। ਕਿੰਨੇ ਕੁ ਦਿਨ ਵੀਰੇ ਇਹਦੇ ਸੂਣ ਦੇ ਰਹਿੰਦੇ ਆ, ਕੀ ਮੁੱਲ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਵੀਡੀਓ ਦੇ ਵਿੱਚ ਲਾਸਟ ਤੱਕ ਬਾਈ ਬਣੇ ਵੀਡੀਓ ਦੇਖ ਲਿਆ ਕਰੋ, ਮੁੱਲਵਾੜੀ ਸਾਰਾ ਕੁਝ ਵੀਡੀਓ 'ਚ ਦੱਸਿਆ ਹੁੰਦਾ। ਜੇ ਫੇਰ ਵੀ ਕੋਈ 19 21 ਕੱਚ ਰਹਿੰਦੀ ਹੁੰਦੀ ਆ ਤਾਂ ਉਹ ਤੁਸੀਂ ਫੋਨ ਤੇ ਜਾਂ ਸੌਦੇ ਦਾ ਹੀ ਫੋਨ ਲਾਇਆ ਕਰੋ। ਬਾਕੀ ਬਾਈ ਜੀ ਵੀਡੀਓ ਤਰੀਕ ਨੋਟ ਕਰ ਲਓ, 24 ਤਰੀਕ 9ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਆ ਜਾ ਲਖਵੀਰ ਵੀਰੇ, ਵੀਡੀਓ ਸਾਹਮਣੇ ਆ ਜਾ। ਹੋਰ ਬਾਈ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਬਾਈ।
ਜੀ?
ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
94634 ਜੀ, 58660।
ਠੀਕ ਆ ਬਾਈ, ਪਿੰਡ ਮਾਨ ਬੀਬੜੀਆਂ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ।
ਪਿੰਡ ਮਾਨ ਬੀਬੜੀਆਂ, ਤਹਿਸੀਲ ਵੀ ਮਾਨਸਾ।
ਨਾਲ ਕਿਹੜੇ ਕਿਹੜੇ? ਮੂਸਾ ਇੱਕ ਦਾ
ਆਪਣਾ ਇਧਰ ਮੂਸਾ ਰਹਿ ਗਿਆ ਜੀ 2 ਕਿਲੋਮੀਟਰ, ਇਧਰ ਕੋਟਲੀ ਖੁਰਦ ਰਹਿ ਗਿਆ ਜੀ।
ਠੀਕ ਆ, ਬਸ ਮੂਸਾ ਤਾਂ ਯਾਰ ਉਹਦੇ ਆਖਣਾ ਕੋ ਬਾਹਰਲੇ ਦੇਸ਼ਾਂ 'ਚ ਵੀ ਲੋਕਾਂ ਨੂੰ ਪਤਾ ਹੈਗਾ। 2 ਕਿਲੋਮੀਟਰ ਨਾਲ ਹੀ ਬਾਈ ਦਾ ਪਿੰਡ ਆ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨਾਂ ਦੀ ਅੱਜ ਕੱਚੀ ਆ?
ਇਹ 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ ਇਹਦੇ।
28 ਨੂੰ, ਅੱਜ ਤਰੀਕ ਹੈਗੀ ਆ 24, 4 ਦਿਨ ਪਏ ਆ ਲਗਭਗ, 4 ਦਿਨ ਪਏ ਆ।
4 ਦਿਨ ਪਏ ਆ ਜੀ।
ਬੂਰੀ ਆ ਦੋਸਤੋ, ਹਲਕੀਆਂ ਹਲਕੀਆਂ ਭਲਾਂ ਤਾਂ ਜ਼ਰੂਰ ਆ ਦੋਸਤੋ ਲੇਵੇ ਤੇ। ਤੇ ਬਾਕੀ ਮੈਂ ਤੁਹਾਨੂੰ ਤੋੜ ਕੇ ਖੋਲ ਕੇ ਦਿਖਾ ਦਿੰਨਾ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾ ਦਾਂਗੇ। ਬੂਰੀ ਦਾ ਤਾਂ ਬਾਹਲੇ ਜ਼ਿਆਦੇ ਭਰਾਵਾਂ ਨੂੰ ਸ਼ੌਂਕ ਆ ਵੀਰੇ, ਖੋਲ ਲਾ। ਤੇ ਲੈ ਮੇਰਾ ਵੀਰ ਕਰ ਲਿਓ ਸੰਪਰਕ ਜਿਹੜੇ ਭਰਾ ਨੂੰ ਪਸੰਦ ਆਊ। ਇਹ ਮੌਕਾ ਹੀ ਹੁੰਦਾ ਵੀਰੇ ਬਾਅਦ ਚੋਂ। ਇੱਕ ਬੇਨਤੀ ਹੋਰ ਕਬੂਲ ਕਰਿਓ ਭਰਾ ਬਣੇ, ਬਾਈ ਬਣੇ ਮੈਨੂੰ ਆਇਆ ਫੋਨ ਨਾ ਲਾਇਆ ਕਰੋ ਬਾਈ ਕਿੰਨੇ ਦੀ ਅਗਲਾ ਮੱਝ ਦੇ ਦੂ, ਸਾਨੂੰ ਦਵਾ ਦੇ। ਆਪਾਂ ਬਾਈ ਵਿਚੋਲ ਪੁਣੇ ਵਾਲਾ ਕੰਮ ਨਹੀਂ ਹੈਗਾ। ਅਗਲੇ ਦੇ ਘਰੋਂ ਵੀਡੀਓ ਪਾਈ, ਨੰਬਰ ਮਾਲਕ ਦਾ ਥੱਲੇ ਚੱਲੀ ਜਾਂਦਾ, ਆਪ ਫੋਨ ਲਾ ਕੇ ਬਾਈ ਨਾਲ ਸੌਦਾ ਕਰ ਲਿਓ। ਤੇ ਬਾਕੀ ਤੁਸੀਂ ਆਹ ਚਾਲ ਢਾਲ ਝੋਟੀ ਦੀ ਚੈੱਕ ਕਰ ਲਓ ਵੀਰੇ। ਵੀਡੀਓ 'ਚ ਬਾਈ ਜੀ ਸਾਰੀ ਡਿਟੇਲ ਆਪਾਂ ਦੱਸ ਦਾਂਗੇ। ਬਾਕੀ ਕਰਮ ਵਾਲੀ ਸੋਹਣੀ ਆ। ਉਧਰ ਨੂੰ ਬਾਈ ਇੱਕ ਗੇੜਾ ਹੋਰ ਦਵਾ ਲਾ। ਹਾਂ, ਉਧਰ ਨੂੰ ਤੋਰ ਲਾ ਵੀਰ ਬਣੇ। ਆ ਤੁਸੀਂ ਕਰਮ ਵਾਲੀ ਦਾ ਲੇਵਾ, ਥਣ ਲੇਵਾ ਦੇਖੋ ਬਾਈ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਦੋਸਤੋ ਤੁਸੀਂ ਝੋਟੀ ਖਰੀਦ ਸਕਦੇ ਹੋ। ਬਾਕੀ ਆ ਜਾਓ ਆਪਾਂ ਮੁੱਲ ਬਾੜੀ ਬਾਈ ਤੋਂ ਕਰਾ ਦਿੰਨਾ। ਹੁਣ ਦੇਖੋ ਤੁਸੀਂ, ਆਹ ਦੇਖੋ ਬਾਈ ਝੋਟੀ, ਥਣ ਬਹੁਤ ਸੋਹਣੇ ਆ, ਹਲਕੀਆਂ ਹਲਕੀਆਂ ਭਲਾਂ ਭਲੂਣ ਜ਼ਰੂਰ ਆ ਦੋਸਤੋ। ਬਾਕੀ ਬਾਈ ਬੰਨ ਲਾ ਲਖਵੀਰ, ਮੁੱਲ ਆਪਾਂ ਕਰਾ ਦਿੰਨੇ ਆ ਵੀਡੀਓ ਦੇ ਵਿੱਚ ਹੀ। ਤੇ ਹਾਈਟ ਦੀ ਤੁਸੀਂ ਹਿਸਾਬ ਕਿਤਾਬ ਲਾ ਲਓ ਬਾਈ ਦਾ, ਮੈਨੂੰ ਲੱਗਦਾ 6 ਫੁੱਟ ਕੱਦ ਹੋਊਗਾ ਨਾ?
ਹਾਂ, 6 ਫੁੱਟ ਕੱਦ ਆ।
6 ਫੁੱਟ ਕੱਦ ਆ ਬਾਈ ਦਾ, ਮੀਡੀਅਮ ਕੱਦ ਜਾਂ ਨਾ ਤਾਂ ਦੋਸਤੋ ਛੋਟੀ ਆ ਤੇ ਨਾ ਬਾਹਲੀ ਵੱਡੀ ਆ। ਇਹੋ ਜਿਹੀਆਂ ਝੋਟੀਆਂ ਹੀ ਫਿਰ ਦੁੱਧ ਕੱਢ ਦਿੰਦੀਆਂ ਹੁੰਦੀਆਂ ਮੀਡੀਅਮ ਜਿਹੀਆਂ। ਕੀ ਭਾਅ ਕਰਦਾ ਲਖਵੀਰ ਬਾਈ?
ਦੇਣ ਲੈਣੀ ਜੀ 1,40,000 ਆ।
1,40,000?
ਹਾਂਜੀ, ਦੇਣ ਲੈਣ।
ਕੋਈ ਮਾੜੀ ਮੋਟੀ 19
ਮਾੜੀ ਮੋਟੀ ਹੋ ਜਾਂਦੀ ਹੈ ਜੀ, ਕੋਈ ਨਾ ਤੇ ਬੰਦਾ ਆਊਗਾ ਕੋਈ ਉਹ ਕਰੂਗਾ, ਕੋਈ ਗੱਲ ਨਹੀਂ, ਉਹ ਜਿਹਾ ਹੋ ਜਾਂਦਾ ਜੀ।
1,40,000 ਬਾਈ ਨੇ ਮੁੱਲ ਕਰਿਆ। ਬੂਰੀ ਝੋਟੀ ਆ ਦੋਸਤੋ, ਬਹੁਤ ਸੋਹਣੀ ਸੁਨੱਖੀ ਆ ਭਰਾਵੋ। ਜਿਹੜੇ ਬਾਈ ਨੂੰ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਬਾਈ ਨਾਲ ਸੌਦਾ ਕਰ ਲਿਓ। ਪਿੰਡ, ਪਤਾ, ਟਿਕਾਣਾ, ਨੰਬਰ, ਮੁੱਲ ਸਾਰਾ ਬਾਈ ਜੀ ਦੱਸਤਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।